ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mamta Kanakwal, ਤੁਹਾਡਾ ਸਵਾਗਤ ਹੈ ਜੀ ਅੱਜ ਕਣਕਵਾਲ ਦੀਆਂ ਤੀਆਂ ਦੇ ਵਿੱਚ। ਲਓ ਜੀ, ਪ੍ਰੋਗਰਾਮ ਸ਼ੁਰੂ ਹੋ ਚੁੱਕਿਆ ਹੈ ਤੇ ਇੱਧਰ ਡੀਜੇ ਵਾਲੇ ਭਾਈ ਵੀ ਆ ਰਹੇ ਨੇ ਤੇ ਸਟੇਜ ਸਜਾਈ ਗਈ ਹੈ ਕੁੜੀਆਂ ਵੱਲੋਂ ਪ੍ਰੋਗਰਾਮ ਸ਼ੁਰੂ ਕਰਨ ਵਾਸਤੇ। ਇਹ ਸਕੂਲ ਦੇ ਵਿੱਚ ਤੀਆਂ ਲੱਗ ਰਹੀਆਂ ਨੇ ਜੀ ਤੇ ਸਾਡੇ ਮੈਡਮ ਨੇ ਜਸਵਿੰਦਰ ਕੌਰ ਜੀ, ਸਕੂਲ 'ਚ ਲੱਗੇ ਹੋਏ ਨੇ ਇਹ।
ਹੈਲੋ ਹੈਲੋ
ਤੇ ਇਹਨਾਂ ਵੱਲੋਂ ਅਨਾਉਂਸਮੈਂਟ ਕਰਤੀ ਗਈ ਹੈ। ਲਓ ਜੀ,
hello hello hello
announcement ਹੋ ਚੁੱਕੀ ਤੇ ਭੈਣਾਂ ਦਾ ਆਉਣਾ ਵੀ ਸ਼ੁਰੂ ਹੋ ਗਿਆ।
ਹੈਲੋ ਹੈਲੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਬੀਬੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੀਆਂ ਸਹੇਲੀਆਂ, ਬੱਚੀਆਂ, ਸਾਰਿਆਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਸਕੂਲ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ, ਕਿਉਂਕਿ ਕਾਫੀ ਲੇਡੀਜ਼, ਮੇਰੀਆਂ ਬੀਬੀਆਂ ਭੈਣਾਂ ਆ ਚੁੱਕੀਆਂ ਨੇ।
ਲਓ ਜੀ,
ਆਪਾਂ ਤਾਂ ਕਿ ਤੀਆਂ ਦਾ ਪ੍ਰੋਗਰਾਮ ਸਟਾਰਟ ਕਰ ਸਕੀਏ।
ਸ਼ੁਰੂ ਕਰ ਸਕਦੇ।
ਜਲਦੀ ਤੋਂ ਜਲਦੀ ਆਪਦਾ ਕੰਮ ਨਿਬੇੜ ਕੇ ਸਕੂਲ 'ਚ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦ।
ਲਓ ਜੀ, ਆ ਗਈਆਂ ਸਾਡੀਆਂ ਸਾਰੀਆਂ ਬੀਬੀਆਂ ਭੈਣਾਂ। ਆਪਾਂ ਆਪਦੀ ਵੀਡੀਓ ਬਣਾ ਲਈਏ, ਤਾਂ ਆਪਾਂ ਆਪਦਾ ਪ੍ਰੋਗਰਾਮ ਸ਼ੁਰੂ ਕਰ ਲਈਏ। ਬਸ ਹੁਣ ਆਉਣ ਲੱਗ ਜਾਣਗੀਆਂ। ਲਓ ਜੀ, ਤੀਆਂ ਦਾ ਕੰਮ ਸ਼ੁਰੂ ਹੈ। ਇਹ ਸਾਡੇ ਪਿੰਡ 'ਚ ਇੱਕ ਦਿਨ ਦਾ ਤੀਆਂ ਦਾ ਕੰਮ ਸ਼ੁਰੂ ਮਨਾਇਆ ਜਾ ਰਿਹਾ। ਇਹ ਨੇ ਮੈਡਮ ਜਸਵਿੰਦਰ ਕੌਰ ਜੀ, ਜਿਹੜੇ ਦੋ ਤਿੰਨ ਸਾਲਾਂ ਤੋਂ ਇਹ ਸਾਡੀਆਂ ਭੈਣਾਂ ਦੀ ਮੰਗ ਦੇ ਉੱਤੇ ਤੀਆਂ ਦਾ ਪ੍ਰੋਗਰਾਮ ਜ਼ਰੂਰ ਕਰ ਕਰਾਉਂਦੇ ਨੇ। ਤੇ ਇਹਨਾਂ ਦੀ ਬੇਟੀ ਜਸ਼ਨ, ਉਹ ਚਲੇ ਗਏ ਪਰਸੋਂ ਨਿਊਜ਼ੀਲੈਂਡ। ਪਿਛਲੇ ਸਾਲ ਉਹ ਇੱਥੇ ਸੀਗੇ ਤੇ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਦੇਵੇ। ਹਾਂਜੀ, ਇਹ ਨੇ ਮੈਡਮ ਜਸਵਿੰਦਰ ਕੌਰ ਜੀ, ਤਾਂ ਤੁਹਾਨੂੰ ਤੀਆਂ ਬਾਰੇ ਦੱਸਣਗੇ ਜੀ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਮੇਰਾ ਸੁਪਨਾ ਹੈ ਜੀ ਵੀ ਸਾ- ਅ, ਮਤਲਬ ਪਿੰਡ ਦੀਆਂ ਜਿਹੜਾ ਕਿ ਇਹ ਤੀਆਂ ਦਾ ਪਹਿਲਾਂ ਦਾ ਵਿਹਾਰ ਚੱਲ ਰਿਹਾ, ਅੱਜ ਕੱਲ੍ਹ ਇਹ ਅਲੋਪ ਹੋ ਹੀ ਜਾ ਰਿਹਾ। ਤਾਂ ਮੇਰਾ ਇਹੀ ਉਦੇਸ਼ ਹੁੰਦਾ ਵੀ ਦੋ ਤਿੰਨ ਸਾਲਾਂ ਤੋਂ ਮੈਂ ਸ਼ੁਰੂ ਕਰਵਾਇਆ ਇਹ, ਤਾਂ ਕਿ ਹੋਰ ਤਾਂ ਹੋਰ ਵੀ ਪਿੰਡ ਦੀਆਂ ਜਿਹੜੀ ਬਜ਼ੁਰਗ ਮਾਤਾਵਾਂ ਨੇ, ਧੀਆਂ ਨੇ, ਭੂਆ ਨੇ, ਉਹ ਸਾਰੀਆਂ ਇਸ ਤੀਆਂ ਦੇ ਬਹਾਨੇ ਮਿਲ ਜਾਣ। ਤੀਆਂ ਦਾ ਇੱਕ ਬਹਾਨਾ ਹੁੰਦਾ ਤੇ ਕਿਉਂਕਿ ਹੁਣ ਇਹ ਪਿਛਲਾ ਸੱਭਿਆਚਾਰ ਆਪਾਂ ਅੱਜ ਕੱਲ੍ਹ ਭੁੱਲਦੇ ਜਾ ਰਹੇ ਹਾਂ। ਪਹਿਲਾਂ ਐਵੇਂ ਹੁੰਦਾ ਸੀ, ਪੰਦਰਾਂ ਪੰਦਰਾਂ ਦਿਨ ਦੂਜ ਨੂੰ ਮਹਿੰਦੀ ਲੱਗਦੀ ਜੀ, ਤੀਜ ਨੂੰ ਤੀਆਂ ਸਟਾਰਟ ਹੋ ਜਾਂਦੀਆਂ। ਉਸ ਤੋਂ ਬਾਅਦ ਪੁੰਨ- ਅਹ ਆਪਣੀ ਪੂਰਨਮਾਸ਼ੀ ਜਦੋਂ ਰੱਖੜੀ ਆਉਂਦੀ, ਇੱਕ ਦਿਨ ਪਹਿਲਾਂ ਬੱਲੋ ਪੈਂਦੀ। ਅੱਜ ਕੱਲ੍ਹ ਤਾਂ ਸਾਰਾ ਕੁਝ ਅਲੋਪ ਹੋ ਗਿਆ ਜੀ। ਤੇ ਮੈਂ ਚਾਹੁੰਦੀ ਹਾਂ, ਇਹ ਮੇਰੀ ਕੋਸ਼ਿਸ਼ ਹੈ, ਹੋ ਸਕਦਾ ਅਗਲੇ ਸਾਲ ਤੋਂ ਸਾਰਾ ਇਹ ਆਪਾਂ ਸ਼ੁਰੂ ਕਰ ਦਈਏ ਪਿੰਡ ਵਿੱਚ। ਪਰ ਜਿੰਨਾ ਕੁ ਮੇਰਾ ਹੁੰਦਾ, ਮੇਰੀ ਧੀਆਂ ਭੈਣਾਂ ਭੈਣਾਂ ਦਾ ਸਾਰਿਆਂ ਦਾ ਸਹਿਯੋਗ, ਵੀਰਾਂ ਦਾ ਵੀ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਬਾਹਰਲੇ ਮੁਲਕਾਂ ਚੋਂ ਵੀ, ਜਿਵੇਂ ਝੂਪਾ ਚਾਚਾ ਜੀ, ਹੋਰ ਵੀ ਮੁੰਡੇ ਗਏ ਹੋਏ ਨੇ, ਸਾਰਿਆਂ ਨੇ ਮੇਰਾ ਸਾਥ ਦਿੱਤਾ। ਤੇ ਮੈਂ ਬਸ ਮੇਰਾ ਮੇਨ ਇਹੀ ਹੁੰਦਾ ਮੋਟੋ ਵੀ ਸਾਰੇ ਮੈਂ ਧੀਆਂ ਭੈਣਾਂ ਨੂੰ ਮਿਲਾ ਸਕਾਂ, ਭੂਆ ਜਿਹੜੀਆਂ ਬਹੁਤ ਪੁਰਾਣੀਆਂ ਨੇ ਵੀ ਉਹ ਆ ਕੇ ਤੀਆਂ ਦਾ ਤਿਉਹਾਰ ਹਸੀ ਖੁਸ਼ੀ ਨਾਲ ਮਨਾ ਸਕਣ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ। ਹੋਰ ਕੋਈ ਭੈਣ, ਤੁਹਾਨੂੰ ਅੱਜ ਕਿਵੇਂ ਲੱਗਦਾ ਤੀਆਂ ਦੇ ਪ੍ਰੋਗਰਾਮ 'ਚ ਜੀ? ਵਧੀਆ ਲੱਗ ਰਿਹਾ ਸੋਨੂੰ ਗੁੜੀਆ?
ਵੀ ਆਪਣੇ ਜਿਹੜੇ ਮੈਡਮ ਨੇ ਨਾ ਜਸਵਿੰਦਰ ਕੌਰ ਜੀ, ਦੋ ਤਿੰਨ ਸਾਲਾਂ ਤੋਂ ਇਹ ਆਪਣਾ ਪ੍ਰੋਗਰਾਮ ਕਰਾਉਂਦੇ ਆ ਰਹੇ ਨੇ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਸਾਡੀਆਂ ਜਿਹੜੀਆਂ ਗੁੱਡੀਆਂ ਛੋਟੀਆਂ ਬੱਚੀਆਂ ਨੇ ਵੀ ਸਾਡੇ ਸੱਭਿਆਚਾਰਕ ਤੋਂ ਜਾਣੂ ਹੋਣ, ਹਨਾ। ਵੀ ਆਪਾਂ ਨੂੰ ਤਾਂ ਵੱਡਿਆਂ ਨੂੰ ਪਤਾ ਹੀ ਹੈ, ਕਿਉਂ ਅੱਜ ਕੱਲ੍ਹ ਵੀ ਤੀਆਂ ਡੀਜੇ ਤੇ ਹੀ ਰਹਿ ਗਈਆਂ। ਅਸੀਂ ਚਾਹੁੰਦੇ ਹਾਂ ਵੀ ਪੁਰਾਣੀਆਂ ਰਵਾਇਤਾਂ ਉਵੇਂ ਸੱਭਿਆਚਾਰਕ ਆਪਣਾ ਪਹਿਲਾਂ ਵਾਂਗੂ ਗਿੱਧਾ ਤੀਆਂ ਦਾ ਪ੍ਰੋਗਰਾਮ ਦੁਬਾਰਾ ਸ਼ੁਰੂ ਹੋਵੇ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਓ ਜੀ, ਹੁਣ ਆਪਾਂ ਗਿੱਧੇ ਦਾ ਪ੍ਰੋਗਰਾਮ ਸ਼ੁਰੂ ਕਰੀਏ।
ਚਲੋ ਯਾ ਗੁੜੀਆਂ ਤੋਂ
ਭੁੱਲ ਗਈ ਬੋਲੀ ਦਾ ਹੁਣ ਕੀ।
ਹਾਲ ਹਾਲ ਹਾਲ।
ਦੋਨੇ ਭੈਣਾਂ ਨੱਚੀਏ ਸਹੁਰੇ ਰਾਣੀਆਂ ਜਠਾਣੀਆਂ ਨੀ, ਪੇਕੇ ਦੋਨੇ ਭੈਣਾਂ ਨੱਚੀਏ
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਪੇਕੇ
ਦੋਨੇ ਹਾਂ ਕਰਕੇ, ਦੋਨੇ ਹੂੰ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਪਾ ਲਓ ਬੋਲੀਆਂ ਹੋਰ।
ਅਸੀਂ ਮੇਲਣ
ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ
ਕਿੱਥੇ ਨੇ ਆ ਮਾਈਕ ਦੇ ਵਿੱਚ ਪਾਓ।
ਵੇ ਲਗਾਉਣ ਵਾਲਿਆ ਤੇਰਾ ਗਿੱਧੇ ਦੀ ਆਵਾਜ਼।
ਹੋਰ ਕਿਵੇਂ ਹੋ? ਆ ਇਹਦੇ ਵਿੱਚ ਪਾਓ, ਆ ਫੜ ਕੇ ਖੜ ਗਏ ਵੀ ਇਹਦੇ ਵਿੱਚ ਬੋਲੀ ਪਾਓ। ਚੱਕੋ ਸਾਰੇ ਨੇ, ਇੱਧਰ ਦੇ ਦਿਓ ਵਿਚਾਲੇ ਜੇ ਮਾਈਕ ਫੜ ਲਾ ਮਾਈਕ।
ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੜੀ, ਸੱਸੇ ਕੰਜਰੀਏ
ਨੱਚਣ ਵਾਲੇ ਦੀ ਅੱਧੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਧੀ ਨਾ ਰਹਿੰਦੀ, ਗਾਉਣ ਵਾਲੇ ਦਾ ਗਾਉਣਾ ਨੀ ਅੱਖ ਤੇਰੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ ਨੀ ਅੱਖ ਤੇਰੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ ਨੀ ਅੱਖ ਤੇਰੀ ਲੋ ਵਰਗੀ, ਕੀ ਸੁਰਮੇ ਦਾ ਪਾਉਣਾ। ਹਾਂਜੀ, ਮੈਂ ਭੈਣਾਂ ਨੂੰ ਬੇਨਤੀ ਕਰਦੀ ਹਾਂ।
ਪੰਜਾਬਣ ਜੱਟੀ ਬੋਲੀ ਪਾਉਣੀ ਨਾ ਲਲਕਾਰ ਕੇ।
ਜੇ ਜੱਟੀਏ ਜੱਟ ਕੁੱਟਣਾ ਹੋਵੇ,
ਜੇ ਜੱਟੀਏ ਜੱਟ ਕੁੱਟਣਾ ਹੋਵੇ, ਓਲੇ ਵੀ ਪਹਿਲਾਂ ਜੱਟ ਤੋਂ ਮੱਕੀ ਦਲਾਈਏ,
ਪਹਿਲਾਂ ਜੱਟ ਤੋਂ ਮੱਕੀ ਦਲਾਈਏ, ਫੇਰ ਦਲਾਈਏ ਛੋਲੇ
ਜੱਟੀਏ ਦੇ ਦਮਕਾ, ਬੋਲੇ ਜੱਟੀਏ ਦੇ ਦਮਕਾ, ਜੱਟ ਨਾ ਬਰਾਬਰ ਬੋਲੇ ਜੱਟੀਏ ਦੇ ਦਮਕਾ। ਤੂੰ ਜੱਟ ਨਹੀਂ ਕਰਨਾ, ਜੇ ਜੱਟੀਏ।
ਕਾਰੀ ਜੱਟੀ ਰੱਖ ਤੇ ਨਮਾਜ਼ਾਂ ਪੜ੍ਹ ਜੱਟੀ, ਰੋਜੇ ਰੱਖ ਤੇ ਨਮਾਜ਼ਾਂ ਪੜ੍ਹ ਜੱਟੀਏ। ਹੋਰ ਆ ਜਾਓ ਕੁੜੀਆਂ।
ਗੋਰੇ ਗੋਰੇ ਹੱਥਾਂ ਵਿੱਚ ਨਾ ਨਾ ਚੂੜੀ ਕਿਵੇਂ?
ਪਹਿਲੀ ਕੁੜਤੀ ਪਾੜ ਜੇਠ ਨੇ ਜਠਾਣੀ ਕੁੱਤੀ, ਕੁੜਤੀ ਪਾੜਤੀ ਜੇਠ ਨੇ ਜਠਾਣੀ। ਦੀ ਮਸ਼ੀਨ ਚੱਲੇ ਟੇਢੀ ਟਾਕੀ ਚਾੜਤੀ, ਪਿਓਰ ਦੀ ਮਸ਼ੀਨ ਚੱਲੇ ਟਾਕੀ ਚਾੜਤੀ। ਰਾਤ ਨੂੰ।